ਫਸਲਾਂ ਦਾ ਨੁਕਸਾਨ ਹੋ ਰਿਹਾ ਹੈ ਭਾਰੀ ਮੀਂਹ ਦੇ ਨਾਲ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਵਿੱਚ ਤਿੰਨ ਦਿਨ ਦਾ ਮੌਸਮ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਸੀ। ਗੜੇਮਾਰੀ, ਝੱਖੜ, ਹਨੇਰੀ, ਤੂਫਾਨ ਦਾ ਤੇ ਨਾਲ ਹੀ ਮੀਂਹ ਜਿਹੜਾ ਪੈ ਰਿਹਾ, ਤਕਰੀਬਨ ਰਾਤ ਇੱਕ ਦੋ ਵਜੇ ਦਾ ਮੀਂਹ ਜਿਹੜਾ ਅੱਧੀ ਰਾਤ ਨੂੰ ਪੈਣਾ ਸ਼ੁਰੂ ਹੋਇਆ, ਉਸਨੇ ਕਿਸਾਨਾਂ ਦੀ ਮਿਹਨਤ ਦੇ ਉੱਪਰ ਕਿਤੇ ਨਾ ਕਿਤੇ ਪਾਣੀ ਫੇਰਨ ਦਾ ਕੰਮ ਕੀਤਾ। ਤਾਂ ਨਾਭਾ ਤੋਂ ਖਬਰ ਸਾਹਮਣੇ ਆ ਰਹੀ ਹੈ, ਦੇਖ ਸਕਦੇ ਹੋ ਤੁਸੀਂ ਨਾਭਾ ਦੇ ਵਿੱਚ ਕਿਸਾਨ ਦੀਆਂ ਦੇਖ ਸਕਦੇ ਹੋ ਤੁਸੀਂ ਫਸਲਾਂ ਕਿਸ ਪ੍ਰਕਾਰ ਖਤਮ ਹੋ ਚੁੱਕੀਆਂ ਨੇ। ਬਿਲਕੁਲ ਜੀ ਹਾਂ, ਦੱਸ ਦਈਏ ਕਿ ਪੱਕੀਆਂ ਫਸਲਾਂ ਦੇ ਉੱਪਰ, ਖੜੀਆਂ ਕਣਕਾਂ ਦੇ ਉੱਪਰ ਜਿਹੜਾ ਮੀਂਹ ਨੇ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਪਾਣੀ ਫੇਰਿਆ, ਤਾਂ ਨੁਕਸਾਨ ਹੋਇਆ ਫਸਲਾਂ ਦਾ, ਕਿਸਾਨਾਂ ਦਾ ਨੁਕਸਾਨ ਇਸ ਮੀਂਹ ਨੇ ਕੀਤਾ ਹੈਗਾ। ਕਈ ਥਾਈਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਪੱਕੀਆਂ ਪਕਾਈਆਂ ਕਣਕਾਂ ਦੇ ਉੱਪਰ ਮੀਂਹ ਪਿਆ, ਬਾਰਿਸ਼ ਹੋਈ ਤੇ ਉਸ ਤੋਂ ਬਾਅਦ ਫਸਲਾਂ ਡਿੱਗ ਪਈਆਂ। ਤੁਸੀਂ ਆਹ ਦੇਖ ਸਕਦੇ ਹੋ ਤਸਵੀਰਾਂ ਕਿਵੇਂ ਸੁਨਹਿਰੀ ਰੰਗ ਹੋਇਆ ਪਿਆ ਸੀ ਇਹਨਾਂ ਦਾ, ਜਮਾ ਵੱਢਣ ਵਾਲੀਆਂ ਸੀ, ਪਰ ਮੌਕੇ ਤੇ ਜਿਹੜਾ ਮੀਂਹ ਜਦੋਂ, ਕਿਉਂਕਿ ਵਿਸਾਖੀ ਨੂੰ ਲੈ ਕੇ ਲਗਾਤਾਰ ਕਿਹਾ ਗਿਆ ਸੀ ਕਿ ਵਿਸਾਖੀ ਵਾਲੇ ਦਿਨ ਮੀਂਹ ਪੈ ਸਕਦਾ ਤੇ ਦੋ ਤਿੰਨ ਦਿਨ ਹੋਰ ਮੀਂਹ ਰਹੇਗਾ, ਤਾਂ ਵਾਰ-ਵਾਰ ਵਾਰਨਿੰਗ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਦਿੱਤੀ ਜਾ ਚੁੱਕੀ ਸੀ। ਅਸੀਂ ਵੀ ਆਪਣੀ ਆਡੀਅੰਸ ਨੂੰ ਲਗਾਤਾਰ ਦੱਸਦੇ ਆ ਰਹੇ ਸੀ ਕਿ ਭਾਈ ਆਪਣਾ ਇੰਤਜ਼ਾਮ ਕਰੋ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਇਹ ਜਿਹੜੀ ਹੈ ਜਾਣਕਾਰੀ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪਏਗਾ, ਗੜੇਮਾਰੀ ਵੀ ਹੋ ਸਕਦੀ ਆ। ਦੇਖ ਸਕਦੇ ਹੋ ਤੁਸੀਂ ਕਈ ਥਾਵਾਂ ਦੇ ਉੱਪਰ ਮੀਂਹ ਪਿਆ, ਗੜੇਮਾਰੀ ਹਾਲਾਂਕਿ ਨਹੀਂ ਹੋਈ ਹਜੇ, ਪਰ ਫਿਰ ਵੀ ਦੋ ਤਿੰਨ ਦਿਨ ਹਜੇ ਹੋਰ ਮੌਸਮ ਜਿਹੜਾ ਠੰਡਾ ਰਹੇਗਾ, ਤਾਂ ਇਹਨਾਂ ਦਿਨਾਂ ਦੇ ਵਿੱਚ ਫਸਲਾਂ ਦਾ ਹੋਰ ਨੁਕਸਾਨ ਜਿਹੜਾ ਹੋ ਸਕਦਾ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਕਣਕ ਦੀ ਵਾਢੀ ਲੋਕ ਕਰਨ ਲੱਗ ਚੁੱਕੇ ਨੇ ਤੇ ਕਈ ਥਾਵਾਂ ਦੇ ਉੱਪਰ ਹਜੇ ਸ਼ੁਰੂ ਕਰਨੀ ਹੈ, ਪਰ ਦੇਖ ਸਕਦੇ ਹੋ ਤੁਸੀਂ ਆ ਫਸਲਾਂ ਦਾ ਕਿਹੜਾ ਨੁਕਸਾਨ ਹੋਇਆਗਾ, ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਨਾਭੇ ਦੀ ਇਹ ਤਸਵੀਰ ਹੈ, ਨਾਭੇ ਦੀ ਦੇਖ ਸਕਦੇ ਹੋ ਤੁਸੀਂ ਜ਼ਮੀਨ ਦੇ ਵਿੱਚ ਕਿਸ ਪ੍ਰਕਾਰ ਖੜੀਆਂ ਕਣਕਾਂ ਦੇ ਉੱਪਰ ਪਾਣੀ ਦੀ ਬਾਛੜ ਨੇ ਕੀ ਹਾਲ ਕਰਕੇ ਰੱਖ ਦਿੱਤਾ ਹੈਗਾ। ਤਾਂ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਕਿਹਾ ਗਿਆ ਸੀ ਕਿ ਆਪਣਾ ਫਸਲਾਂ ਦਾ ਧਿਆਨ ਰੱਖੋ, ਖਾਸ ਤੌਰ ਤੇ ਤਾਂ ਹੀ ਐਡਵਾਈਜ਼ਰੀ ਜਿਹੜੀ ਹੈ ਜਾਰੀ ਕੀਤੀ ਗਈ ਸੀ ਤਾਂ ਕਿ ਕਿਸਾਨਾਂ ਦਾ ਨੁਕਸਾਨ ਜ਼ਿਆਦਾ ਨਾ ਹੋਵੇ। ਤਾਂ ਮੌਕੇ ਦੇ ਉੱਪਰ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਦੇ ਮਾਹੌਲ ਬਣੇ ਹੋਏ ਨੇ, ਜਿੱਥੇ ਇੱਕ ਪਾਸੇ ਕਿਸਾਨ ਆਪਣੇ ਮੰਡੀਆਂ ਦੇ ਵਿੱਚ ਜਾ ਕੇ ਫਸਲ ਵੇਚਣ ਤੋਂ ਬਾਅਦ ਘਰ ਦਾ ਗੁਜ਼ਾਰਾ ਕਰਨਾ ਹੁੰਦਾ, ਕਿਸੇ ਨੇ ਬਹੁਤ ਕੁਝ ਸੋਚਿਆ ਹੁੰਦਾ, ਕੋਈ ਕਿਸੇ ਨੇ ਆਪਣਾ ਖੇਤੀ ਦਾ ਕੋਈ ਸੰਦ ਲੈਣਾ ਹੁੰਦਾ ਜਾਂ ਫਿਰ ਕਿਸੇ ਨੇ ਕੋਈ ਹੋਰ ਵਿਆਹ ਸ਼ਾਦੀ ਕਰਨੇ ਹੁੰਦੇ ਆ। ਤਾਂ ਦੇਖ ਸਕਦੇ ਹੋ ਤੁਸੀਂ ਮੌਕੇ ਦੇ ਉੱਪਰ ਕਿਸ ਪ੍ਰਕਾਰ ਹੁਣ ਵਿਪਤਾ ਪਈ ਹੈ ਕਿਸਾਨਾਂ ਦੇ ਉੱਪਰ। ਤਾਂ ਕੀ ਕਹਿ ਰਿਹਾ ਜਿਸ ਕਿਸਾਨ ਦੀ ਇਹ ਫਸਲ ਦਾ ਨੁਕਸਾਨ ਹੋਇਆ, ਉਹ ਕੀ ਕਹਿ ਰਿਹਾ, ਸੁਣਾਉਣਾ ਤੁਹਾਨੂੰ।
ਬਹੁਤ ਵੱਡਾ ਨੁਕਸਾਨ ਆ। ਇਹ ਹੈ ਵੀ ਜ਼ਿਮੀਂਦਾਰਾਂ ਦਾ ਇਹ ਹੈ ਵੀ ਹੁਣ ਇਹਨਾਂ ਦਾ ਕੌਣ ਰਾਖੀ ਰੱਖੂਗਾ? ਪਰਮਾਤਮਾ ਥੱਲੋਂ ਕੌਣ ਰਾਖੀ ਰੱਖ ਸਕਦਾ ਹੈਗਾ? ਇਹ ਤਾਂ ਐ ਵੀ ਜਾਨ ਟੁੱਕ ਟੁੱਕ ਕਰਦੀ ਹੈ ਵੀ ਕਦੋਂ ਐਸੀ ਕੀ ਤੈਸੀ ਨਾ ਫਿਰ ਜੇ, ਵੀ ਕਿਤੇ ਗੜੇ ਨਾ ਪੈ ਜਾਵੇ। ਹਜੇ ਤਾਂ ਚਲੋ ਪਰਮਾਤਮਾ ਨੇ ਹਜੇ ਬਾਰਿਸ਼ ਹੈ, ਜੇ ਕਿਤੇ ਗੜੇ ਪਏ ਨੇ ਕੁਛ ਨਹੀਂ ਬਚਦਾ ਹੈਗਾ। ਮਰ ਮਰ ਕੇ ਜੀਣਗੇ ਕਿਸਾਨ। ਜਿਹੜੇ ਲੋਕ ਕਹਿੰਦੇ ਨੇ ਨਾ ਵੀ ਕਿਸਾਨ ਤਾਂ ਬਹੁਤ ਅਮੀਰ ਨੇ, ਵੀ ਬੜੇ ਬੜੇ ਘਰਾਣੇ ਵਾਲੇ ਕਹਿੰਦੇ ਨੇ ਵੀ ਵੱਡੇ ਵੱਡੇ ਟਰੈਕਟਰ ਲਈ ਫਿਰਦੇ ਨੇ, ਫਲਾਣਾ ਲਈ ਫਿਰਦੇ, ਉਹ ਦੋ ਦੋ ਲੱਖ ਰੁਪਈਏ ਜੇ ਕਿਤੇ ਉਹਨਾਂ ਨੇ ਟਰੈਕਟਰ ਤੇ ਲਾਤਾ, ਜਿਹੜੇ ਆਪ ਵੱਡੇ ਵੱਡੇ ਘਰਾਣੇ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲਈ ਫਿਰਦੇ ਨੇ, ਉਹਨਾਂ ਦੇ ਤਾਂ ਕਰਜ਼ੇ ਮਾਫ ਕਰ ਦਿੰਦੇ ਨੇ। ਇਹਨਾਂ ਇਹਨਾਂ ਦੇ ਜੇ ਲੱਖ ਰੁਪਈਆ ਕਿਸੇ ਟਰੈਕਟਰ ਤੇ ਮੋਡੀਫਾਈ ਕਰਨ ਤੇ ਲਾਤਾ ਤਾਂ ਉਹਨਾਂ ਦੇ ਇਹ ਹੁੰਦਾ ਵੀ ਇਹ ਤਾਂ ਬਹੁਤ ਵੱਡੇ ਕਿਸਾਨ ਨੇ, ਬਹੁਤ ਇਹਨਾਂ ਨੂੰ ਤਾਂ ਪੈਸਿਆਂ ਦੀ ਲੋੜ ਹੀ ਨਹੀਂ ਹੈਗੀ। ਹਰ ਵਕਤ ਕੀ ਜਿਹੜੇ ਦੁਕਾਨਦਾਰ ਨੇ ਉਹ ਤਾਂ ਅੰਦਰ ਆਪਦਾ ਢੱਕ ਕੇ ਸ਼ਟਰ ਲਾ ਕੇ ਬਚਾ ਲੈਣਗੇ। ਇਹ ਦੱਸ ਵੀ ਕਿੰਨੇ ਕਿਸਾਨਾਂ ਨੂੰ ਰੱਬ ਦੇ ਥੱਲੇ, ਧਰਤੀ ਦੇ ਥੱਲੇ ਜਿਹੜੀ ਕਿਸਾ- ਠੇਕੇ ਭਰੀ ਬੈਠੇ ਨੇ, ਕਰਜ਼ਾ ਲਈ ਬੈਠੇ ਨੇ, ਬੈਂਕ ਵਾਲਿਆਂ ਨੂੰ ਕੱਲ੍ਹ ਨੂੰ ਗਲ 'ਚ ਫਾਹਾ ਪਾ ਕੇ ਮਰਦੇ ਨੇ, ਫਿਰ ਕਹਿੰਦੇ ਨੇ ਵੀ ਤਾਂ ਜਾਣ ਕੇ ਖੁਦਕੁਸ਼ੀਆਂ ਕਰਦੇ ਨੇ, ਆਹ ਕਰ ਕਾਰਨ ਕਰਦੇ ਨੇ। ਆਸ ਸੀ ਪੂਰੀ ਵੀ ਬ- ਬਹੁਤ ਵਧੀਆ ਸੀ, ਜਿਹੜੇ ਕਰਜ਼ੇ ਕੁਰਜ਼ੇ ਮਾੜੇ ਮੋਟੇ ਠੇਕੇ ਠੁਕੇ ਜਿਹੜੇ ਸਹੀ ਤਰੀਕੇ ਨਾਲ ਹੋ ਜਾਣਗੇ। ਪਿਛਲੀ ਵਾਰ ਇਦੋਂ ਜ਼ਿਆਦਾ ਨੁਕਸਾਨ ਸੀ, ਪਰ ਫਿਰ ਵੀ ਪ੍ਰਮਾਤਮਾ ਨੇ ਸਾਡੀ ਬਾਂਹ ਫੜੀ, ਸਰਕਾਰਾਂ ਸਰਕੂਰਾਂ ਨੇ ਕਿਸੇ ਨੇ ਨਹੀਂ ਬਾਂਹ ਫੜੀ, ਫਿਰ ਵੀ ਪ੍ਰਮਾਤਮਾ ਨੇ ਜਿਹੀ ਜਿਹੀ ਫਸਲ ਸਾਨੂੰ ਦਿੱਤੀ ਬਹੁਤ ਦਿੱਤੀ, ਫਿਰ ਵੀ ਸਾਡੇ ਕਿਸਾਨ ਖੁਸ਼ ਹੋ ਗਏ ਉੱਥੇ ਵੀ ਕੋਈ ਗੱਲ ਨਹੀਂ, ਜੋ ਰੱਬ ਨੇ ਦੇਤਾ ਬਹੁਤ ਵਧੀਆ ਦੇਤਾ।
ਅ, ਰਾਤ ਦਾ ਮੀਂਹ ਪੈ ਰਿਹਾ, ਹੁਣ ਕਿੰਨਾ ਕੁ ਨੁਕਸਾਨ ਆ ਖੇਤਾਂ ਦਾ?
ਬਹੁਤ ਬਹੁਤ ਨੁਕਸਾਨ ਆ। ਹੁਣ ਜਿਹੜੀ ਅੱਜ ਵੱਢਣ ਵਾਲੀ ਖੜੀ ਉਹਦਾ ਨੁਕਸਾਨ ਹੀ ਨੁਕਸਾਨ ਆ।
ਹੂੰ।
ਇਹਦੀ ਕਟਾਈ ਕੱਲ੍ਹ ਨੂੰ ਚਾਲੂ ਸੀ।
ਚ- ਚਾਲੂ ਦੀ ਕਟਾਈ ਤੜਕੇ ਕਮਾਇਨ ਤਾਂ ਵੱਢਣ ਵਾਲੀ ਸੀ ਇਹ, ਹੁਣ ਕਿੱਥੇ ਵੱਢੀ ਜਾਊਗੀ ਇਹ? ਚਾਰ ਦਿਨ ਤਾਂ ਵੱਢੀ ਨਹੀਂ ਜਾਣੀ।
ਕਿੰਨੇ ਦਿਨ? ਚਾਰ ਦਿਨ ਨਹੀਂ ਵੱਢਿਆ।
ਹਾਂ, ਜੇ ਕੱਲ੍ਹ ਨੂੰ ਅੱਜ ਦਾ ਮੌਸਮ ਨਾਲ ਜੇ ਕੱਲ੍ਹ ਨੂੰ ਹੋਰ ਪੈ ਗਿਆ ਫਿਰ ਹੋਰ ਗਾਹਾਂ ਲੰਘ ਗਿਆ ਕੰਮ।
ਹੁਣ ਵੀ ਮੀਂਹ ਪੈ ਰਿਹਾ, ਕੀ ਕਹਿਣਾ ਚਾਹੁੰਦੇ?
ਬਿਲਕੁਲ ਪੈ ਰਿਹਾ ਮੀਂਹ ਜੀ, ਬਹੁਤ ਮੀਂਹ ਪੈ ਰਿਹਾ, ਬਹੁਤ ਵੱਡਾ ਨੁਕਸਾਨ ਆ ਕਿਸਾਨਾਂ ਦਾ। ਪਰਮਾਤਮਾ ਹੀ ਸਾਥ ਦਿੰਦਾ, ਸਰਕਾਰਾਂ ਸਰਕੂਰਾਂ ਕੋਈ ਸਾਥ ਨਹੀਂ ਦਿੰਦੀਆਂ ਸਾਨੂੰ, ਇਹਦਾ ਰੱਬ ਦੀ ਭਰੋਸਾ ਸਾਡਾ ਤਾਂ। ਹੁਣ ਇਹਨੂੰ ਇੰਨੇ ਕੁ ਅਸੀਂ ਕਿੰਨੇ ਕੁ ਦੇ ਤਰਪਾਲਾਂ ਪਾ ਲਾਂਗੇ, ਸਾਰੀ ਦੁਕਾਨਦਾਰ ਤਾਂ ਅੰਦਰ ਸ਼ਟਰ ਲਾ ਕੇ ਬਹਿ ਜਾਂਦੇ ਨੇ ਵੀ।
ਮ- ਨੁਕਸਾਨ ਵੀਰ ਜੀ ਬਹੁਤ ਜ਼ਿਆਦਾ ਹੈ ਜੀ। ਕੱਲ੍ਹ ਨੂੰ ਇਹ ਫਸਲ ਜੀ ਅਸੀਂ ਨੇ ਕੱਟਣੀ ਸੀ, ਅੱਜ ਮੀਂਹ ਪੈਣ ਦੇ ਕਾਰਨ ਜੀ ਹੁਣ ਇਹ ਤਿੰਨ ਚਾਰ ਦਿਨ ਹੋਰ ਲੇਟ ਹੋ ਗਈ। ਤੇ ਉਹ ਤੁਸੀਂ ਦੇਖ ਸਕਦੇ ਹੋ ਉੱਥੇ ਟਰਾਂਸਫਾਰਮ ਦੇ ਨੀਚੇ ਸਾਰਾ ਕੁਝ ਜੀ ਅਸੀਂ ਵੱਢੀ ਬੈਠੇ ਆ ਜੀ ਡਾਲ ਵਗੈਰਾ। ਤੇ ਹੁਣ ਇਹ ਕੱਲ੍ਹ ਨੂੰ ਕਟਾਈ ਚਾਲੂ ਸੀ, ਹੁਣ ਤੁਸੀਂ ਦੇਖ ਲਓ ਮੌਸਮ ਖਰਾਬ ਕਰਕੇ ਤਿੰਨ ਚਾਰ ਦਿਨ ਲੇਟ ਆ ਜੀ। ਤੇ ਲੇਟ ਹੋਣ ਦੇ ਕਾਰਨ ਹੁਣ ਅੱਜ ਫੇਰ ਮੌਸਮ ਖਰਾਬ ਹੈ ਜੀ, ਬਾਕੀ ਪ੍ਰਮਾਤਮਾ ਨੂੰ ਜੀ।
ਇਸ
ਹਾਂ, ਦਾਣਾ ਵੀ ਵਧੀਆ ਜੀ, ਸਭ ਕੁਝ ਠੀਕ ਸੀ ਜੀ, ਬਸ ਆਹ ਮੌਸਮ ਦੇ ਕਾਰਨ ਜੀ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਜੀ ਤੁਸੀਂ ਇੱਥੇ ਰਾਖੀ ਬੈਠੇ ਹੋ ਕਣਕ ਦੀ, ਬੋਲੀ ਹੋਈ ਨਹੀਂ?
ਹਾਂਜੀ। ਨਾ ਜੀ, ਹੋਈ ਨਹੀਂ ਜੀ।
ਬੋਲੀ ਹੋਈ ਨਹੀਂ। ਤੇ ਜਿਹੜੀ ਬੇਮੌਸਮੀ ਹੁਣ ਬਰਸਾਤ ਪਈ ਆ ਰਾਤ, ਕਿੰਨਾ ਕੁ ਨੁਕਸਾਨ ਆ?
ਇਹਦਾ ਬਹੁਤ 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 ਨੁਕਸਾਨ ਆ ਜੀ।
ਹੂੰ
ਕਣਕਾਂ ਵੱਢੀਆਂ ਨਹੀਂ ਜਾਂਦੀਆਂ ਹੁਣ, ਕਣਕਾਂ ਵੀ ਕਹੇ ਵਿੱਚ ਝੜੇ ਜਾਣ ਵਿੱਚ।
ਹੂੰ
ਕਿੰਨ ਕਿੰਨਾ ਕੁ ਮੀਂਹ ਪਿਆ ਰਾਤ ਦਾ?
ਹੋਰ ਕੀ ਆ। ਮੀਂਹ ਕਾਫੀ ਪਿਆ ਜੀ, ਹੁਣ ਵੀ ਪਿਆ।
ਹੂੰ।
ਹੂੰ
ਕੀ ਮੰਗ ਕਰਦੇ ਹੋ ਤੁਸੀਂ ਜਿਹੜੇ ਪ੍ਰਬੰਧ ਇਸ ਤਰ੍ਹਾਂ ਦੇ?
ਮੰਗ ਤਾਂ ਸਾਨੂੰ ਬਸ, ਮੰਗ ਤਾਂ ਮਾਲਕ ਨੇ ਦੇਣੀ ਆ ਜੀ, ਇਹ ਕੀ ਦੇਣਗੇ।
ਫਸਲ ਇੱਥੇ ਵੀ ਬਾਹਰ ਵੀ ਮੰਡੀ ਦੇ ਬਾਹਰ ਵੀ ਭਿੱਜ ਗਈ ਫਸਲ।
ਉਹਦੇ ਭਿੱਜੀ ਪਈ ਆ ਜੀ, ਤਰਪਾਲਾਂ ਪਾਈਆਂ ਪਈਆਂ ਨੇ।
ਹੂੰ
ਖੇਤਾਂ 'ਚ ਤਾਂ ਹਜੇ ਅ, ਸ਼ੁਰੂ ਸ਼ੁਰੂ ਹੀ ਹੋਈ ਸੀ ਹਜੇ ਵੱਢਣੀ।
ਹਾਲ ਤਾਂ ਸ਼ੁਰੂ ਹੋਈ ਆ ਜੀ, ਹਾਲ ਤਾਂ ਕੁਛ ਵੀ ਨਹੀਂ ਵੱਢਿਆ, ਹਾਲ ਤਾਂ ਕਿੱਲਾ ਕਿਸੇ ਨੇ, ਦੋ ਕਿੱਲੇ ਕਿਸੇ ਨੇ, ਚਾਰ ਕਿੱਲੇ ਵੱਢੇ ਨੇ, ਹਾਲ ਤਾਂ ਸਾਰੀ ਫਸਲ ਖੜ੍ਹੀ ਆ।
ਹੂੰ ਹੂੰ। ਤੇ ਮੀਂਹ ਮੀਂਹ ਦੇ ਨਾਲ ਕਿੰਨਾ ਕੁ ਨੁਕਸਾਨ ਮੰਨਦੇ ਹੋ ਜਿਹੜਾ ਖੇਤਾਂ ਦਾ ਹੋਊਗਾ?
ਤੁਸੀਂ
ਮੀਂਹ ਨਾਲ ਹੁਣ ਕੀ ਪਤਾ ਜੀ, ਹਾਲ ਤਾਂ ਕੋਈ ਪਤਾ ਨਹੀਂ ਹੈਗਾ। ਹਾਂ,
ਜਿਵੇਂ ਹੁਣ ਬਿਲਕੁਲ ਪੱਕੀ ਪਈ ਸੀ ਮਸ਼ੀਨ ਤਾਂ ਹੁਣ ਵੜ ਨਹੀਂ ਸਕਦੀ ਹੈਗੀ, ਮਸ਼ੀਨ ਤਾਂ ਜਾ ਨਹੀਂ ਸਕਦੀ, ਕੰਬਾਈਨ ਤਾਂ।
ਨਾ, ਕੰਬਾਈਨ ਤਾਂ ਹੁਣ ਦੋ ਦਿਨ ਨਹੀਂ ਜਾ ਸਕਦੀ, ਦੋ ਤਿੰਨ ਦਿਨਾਂ ਬਾਅਦ ਆ, ਦੇਖੋ ਅੱਗੇ ਮਾਲਕ ਦੀ ਮਰਜ਼ੀ ਆ ਵੀ ਕੀ ਕਰਦਾ ਸਮਾਂ ਇਹ।
ਹੂੰ
ਨੁਕਸਾਨ 'ਚ ਹੀ ਪੂਰਾ ਜਿਹੜੀ ਵੱਢੀ ਪਈ ਹੈ, ਇਹਦਾ ਨੁਕਸਾਨ ਬਹੁਤ ਹੈ।
ਹੂੰ
ਹਾਂ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਹੂੰ
ਜਿਹੜੀ ਖੇਤਾਂ 'ਚ ਖੜੀ ਆ ਉਹਦਾ ਕੀ ਨੁਕਸਾਨ?
ਉਹਦਾ ਵੀ ਨੁਕਸਾਨ ਹੈ, ਉਹ ਵੀ ਪੱਕੀ ਪਈ ਹੈ।
ਹੂੰ ਅੱਛਾ, ਕੀ
ਹਾਂ
ਸ- ਅ, ਤਕਰੀਬਨ ਤਕਰੀਬਨ ਸਾਰੀ ਪੱਕ ਚੁੱਕੀ ਆ ਜੀ।
ਲੱਗਦਾ?
ਹਾਂ, ਬਸ ਲਵੇ ਲੱਗ ਗਿਆ ਜੀ ਸਾਰਾ ਕੰਮ।
ਹੂੰ
ਹੁਣ
ਇਹ ਵੀ ਇਹ ਪੱਕੀ ਪਈ ਤੀ, ਇਹ ਤਾਂ ਜਮੀ ਪੱਕੀ ਪਈ ਤੀ, ਕੱਲ੍ਹ ਵਿਛਾਈ ਹੈ, ਵਿਛਾ ਕੇ ਇਕੱਠੀ ਕਰੀ ਹੈ।
ਅੱਛਾ ਜੀ।
ਪ੍ਰਬੰਧ ਕਿਸ ਤਰ੍ਹਾਂ ਨੇ ਮੰਡੀ 'ਚ?
ਪ੍ਰਬੰਧ ਬਸ ਇਹੀ ਹੀ ਨੇ, ਆਹ ਤਰਪਾਲਾਂ ਪਾਟੀਆਂ ਹੋਈਆਂ ਨੇ, ਦੇਖ ਲਓ ਤੁਹਾਡੇ ਸਾਹਮਣੇ।
ਹੂੰ।
ਹਾਂ।
ਕੀ ਲੱਗਦਾ ਜਿਹੜਾ ਹੁਣ ਜਿਵੇਂ ਹੁਣ ਵੀ ਤਿੰਨ ਦਿਨ ਦਾ ਦੱਸਿਆ ਹੈਗਾ, ਅੱਜ ਦਾ ਵੀ ਦੱਸਿਆ, ਕੱਲ੍ਹ ਦਾ ਵੀ ਦੱਸਿਆ, ਇਹਦੇ ਨਾਲ ਤਾਂ ਫਿਰ ਹੋਰ ਨੁਕਸਾਨ
ਬਹੁਤ ਜ਼ਿਆਦਾ ਜੀ ਨੁਕਸਾਨ ਹੀ ਨੁਕਸਾਨ ਹੈ।
ਕਿਉਂ ਪੱਕੀ ਪਈ ਹੈ ਬਿਲਕੁਲ?
ਪੱਕੀ ਪਈ ਹੈ ਬਿਲਕੁਲ।
ਇਹਦਾ ਕੰਬਾਈਨ ਵੀ ਨਹੀਂ ਅੰਦਰ ਜਾ ਸਕਦੀ ਹੈਗੀ?
ਨਾ ਹੀ ਕੰਬਾਈਨ ਵੀ ਨਹੀਂ ਹਾਲ ਤਾਂ ਵੱਢਦੀ ਹੈ ਜੀ, ਤਾਂ ਕੰਬਾਈਨ ਵੀ ਨਹੀਂ, ਚਾਰ ਦਿਨ ਵੱਢਦੀ ਨਹੀਂ ਹੈ।